ਗੱਲ ਹੋਈ ਹੈ ਕਲਵੰਤ ਸਿੰਘ ਗਲੀ ਸਟੋਰ ਵਾਲੀ ਬਾਬਾ ਦਸਸਨ ਜਨਮਸਤਾਨ ਜੀ ਠੀਕ ਹੈ ਜੀ ਇਹ ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ ਮੈਂ ਆਪਣੇ ਬਦਰ ਸਦਿਆ ਸਦਨਾ ਪਰੰਤ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹ ਜਿਹੀ ਨਹੀਂ ਹੋਈ ਮਤਲਬ ਕਿ ਉਹਨੇ ਥੋੜਾ ਜਿਹਾ ਆਪਣੀ ਰੰਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨੇ ਨਾ ਕਨਫਰਮ ਨਹੀਂ ਆ ਘਰਦਿਆਂ ਨੇ ਇਹਨੂੰ ਬਾਹਰ ਭੇਜ ਦਿੱਤਾ ਉਹ ਚਲੇ ਗਿਆ ਉਸ ਤੋਂ ਬਾਅਦ ਉਹ 15 ਤੋਂ 16 ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ ਮੇਰੇ ਘਰ 'ਚ ਇਹਦਾ ਇੱਕ ਵੱਟਾ ਚਲਾਇਆ ਗਿਆ ਮੈਂ ਕੱਲਾ ਸੀਗਾ ਬੱਚੀ ਮੇਰੀ ਕੁੜੀਆ ਘਰ ਸੀ ਉਹਨੇ ਗੇਟ ਮਾਰ ਦਿੱਤਾ ਜਿੰਦਰਾ ਮਾਰ ਦਿੱਤਾ ਮੈਂ ਉੱਪਰ ਕੋਠੇ ਤੇ ਸੀ ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਚਤ ਵਾਸਤੇ ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਬ ਮਰ ਜੇ ਮੇਰਾ ਬੇਟਾ ਵੀ ਘਰ ਨਹੀਂ ਸੀਗਾ ਮੇਰੇ ਬੇਟੇ ਦਾ ਦੋਸਤ ਯਾਨੀ ਕਿ ਮੇਰਾ ਉਹ ਵੀ ਬੇਟਾ ਉਹ ਵੀ ਦੋਵੇਂ ਆਪਣੀ ਦੀਦੀ ਕੋਲ ਗਿਆ ਸੀਗੇ ਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕੁ ਜ਼ਿਆਦਾ ਭਾਵੇਂ ਮੇਰੇ ਆਣ ਤੋਂ ਗਵਾਣ ਤੋਂ ਪੁੱਛ ਲੋ ਸਾਰੀ ਗਲੀ ਤੋਂ ਪੁੱਛ ਲੋ ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ ਇਹ ਨਾਮ ਹੈ ਜਨੂਏਦ ਰਾਏ ਰਣਜੀਤ ਸਿੰਘ ਜੀ ਕੀ ਲੱਗਦਾ ਬ੍ਰਦਰੇ ਮੇਰਾ ਜੀ ਪੁਲਿਸ ਆਈ ਸੀਗੀ ਪੁਲਿਸ ਨੇ ਕੋਈ ਸਾਡੀ ਸਪੋਚ ਨਹੀਂ ਕੀਤੀ ਉਸ ਮੌਕੇ ਤੇ ਹੁਣ ਦਿਨਾਂ ਨਹੀਂ ਮੈਂ ਕਹਿ ਸਕਦਾ ਉਸ ਟਾਈਮ ਤੇ ਇਹਨਾਂ ਉਹਨਾਂ ਕੁਝ ਨਹੀਂ ਕੀਤਾ ਮੇਰੇ ਸਰ ਜੀ ਇੱਕ ਸਿਰ ਦੇ ਵਿੱਚ ਆ ਦੇਖ ਲੋ ਤੁਸੀਂ ਆ ਵੀ ਦੇਖ ਸਕਦੇ ਹੋ ਠੀਕ ਹੈ ਜੀ ਦੂਜੇ ਨੰਬਰ ਮੇਰੇ ਬਾਜੂ ਤੇ ਲੱਗੀ ਆ ਅਵੀ ਤੁਸੀਂ ਵੇਖ ਸਕਦੇ ਜੀ ਗੁੱਜੀਆਂ ਦੋਵੇਂ ਗੋਡਿਆਂ ਦੇ ਤੇਟਾ ਮਾਰੀਆਂ ਉਹਨਾਂ ਨੇ ਠੀਕ ਹੈ ਜੀ ਹੁਣ ਜੀ ਮੰਗੀ ਕਰਦੇ ਮੈਂ ਮੰਗ ਕਰਦਾ ਕਿ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ ਉਹ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਹੈ ਹਾਂ ਜੀ ਸਰ ਆਹ ਨੋ ਵੀਡੀਓ ਕੋਈ ਸਾਹਮਣੇ ਹੈਗੀ ਆ ਉਹ ਸਵੇਰੇ ਤੁਹਾਨੂੰ ਫਿਰ ਗੁਰਦਾਰੇ ਮੇਰਾ ਨਾਮ ਸਰਬਜੀਤ ਕੋਹ ਹੈ ਅਸੀਂ ਕਨਪੁਰ ਕਾਲੇ ਦੇ ਰਹਾਂ ਹਾਂ ਕੀ ਹੋਇਆ ਜਿਹੜਾ ਝਗੜਾ ਹੈ ਸਰ ਮੇਰਾ ਅਸੀਂ ਸਾਡੇ ਘਰ ਲੈਂਟਰ ਪੈ ਰਿਆ ਸੀ ਐ ਮੇਰਾ ਵੱਡਾ ਭਾਜੀ ਜੇਠ ਮੇਰੇ ਆਏ ਹੀ ਅਸੀਂ ਉਹਨਾਂ ਨੂੰ ਬੁਲਾਇਆ ਰਿਸ਼ਤੇਦਾਰਾਂ ਨੂੰ ਬੁਲਾਇਆ ਸੀਗਾ ਇਹਨਾਂ ਨੇ ਥੋੜੀ दारू ਪੀਤੀ ਉਹ ਥੋੜੀ ਜੀ ਤੂੰ ਤੂੰ ਮੈਂ ਮੈਂ ਹੋਈ ਇਸ ਵਿੱਚ ਹੀ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਚੁੱਕ ਲਿਆ ਉੱਪਰ ਤੇ ਉਹਨੇ ਆਪਣੇ ਬੇਟੇ ਨੂੰ ਬੁਲਾ ਲਿਆ ਉਹਨਾਂ ਨੇ ਤੇ ਇੱਥੇ ਕਾਫੀ ਫਿਰ ਤੂੰ ਤੂੰ ਮੈਂ ਮੈਂ ਹੀ ਸਾਰਿਆਂ ਨੇ ਸਮਝਾ-ਭਜਾ ਕੇ ਉਹਨਾਂ ਨੂੰ ਘਰ ਵਾਪਸ ਭੇਜਤਾ ਤਾਂ ਮੇਰਾ ਬੇਟਾ ਵੀ ਘਰੋਂ ਚਲੇ ਗਿਆ ਮੈਂ ਤਾਂ ਮੇਰੀ ਬੇਟੀ ਛੋਟੀ ਤੇ ਮੇਰੇ ਹਸਬੰਦ ਅਸੀਂ ਤਿੰਨੋਂ ਘਰੇ ਸੀਗੇ ਤੇ ਬਾਅਦ ਸਾਡੇ ਵੱਡੇ ਭਾਜੀ ਹੈਗੇ ਇੱਕ ਅਡੇ ਤਾਇਆ ਜੀ ਦਾ ਬੇਟਾ ਉਹਨਾਂ ਨੇ ਸਾਨੂੰ ਬਾਹਰੋਂ ਕਾਲ ਕਰਤਾ ਕਿ ਉਹ ਮੁੰਡੇ ਬੜੇ ਲੈ ਕੇ ਆ ਰਿਹਾ ਤੇ ਅਸੀਂ ਭਾਜੀ ਸਰ ਜਿੰਦਰਾ ਮਾਰ ਲਿਆ ਆਪਣਾ ਉਹ ਬਾਹਰੋਂ ਆਣ ਕੇ ਉਹਨਾਂ ਨੇ ਸਾਡਾ ਬਹੁਤ ਗੇਟ ਤੋੜਿਆ ਤੇ ਫਿਰ ਮੇਰੇ ਘਰ ਵਾਲੇ ਇਹ ਵੀ ਕੋਠੇ ਤੇ ਚੜ ਗਏ ਤੇ ਸਾਰਾਂ ਹੀ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ ਸਰ ਮੈਂ ਮੈਂ ਚਾਹੁੰਨੀ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਕਿ ਉਹ ਸਾਡੇ ਘਰ ਨੂੰ ਆਣ ਕੇ ਫਿਰ ਸਾਡੇ ਘਰ ਆਣ ਕੇ ਸਾਡੇ ਬੱਚੇ ਨੂੰ ਨੁਕਸਾਨ ਨਾ ਪਹੁੰਚਾਉਣ ਕਿਉਂਕਿ ਸਾਡਾ ਇੱਕ ਬੱਚਾ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦੇ ਸੱਟ ਵੀ ਲੱਗੀ ਹੋਈ ਹੈ ਸਿਰ 'ਚ ਮੇਰੇ ਜੇਠ ਦਾ ਨਾਮ ਹੈ ਖਬਰ ਰਣਜੀਤ ਸਿੰਘ ਤੇ ਮੁੰਡੇ ਦਾ ਨਾਮ ਹੈ ਗੱਲਖਵਿੰਦਰ ਸਿੰਘ ਔਰ 15 16 ਮੁੰਡੇ ਨਾਲ ਲੈ ਕੇ ਆਏ ਆ ਜਿਨ੍ਹਾਂ ਨੇ ਸਾਡੇ ਘਰ ਤੇ ਹਮਲਾ ਕੀਤਾ ਹੈ ਇਟਾ ਰੋੜੇ ਚਲਾਏ ਹਾਂਜੀ ਸਰ ਪੁਲਿਸ ਆਈ ਸੀਗੀ ਪੁਲਿਸ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀਗਾ ਉਹਨੇ ਚਨਵੇ ਚਲੇ ਗਈ ਸੀ ਜਦੋਂ ਪੁਲਿਸ ਆਈ ਆ ਤੇ ਫਿਰ ਦੁਬਾਰਾ ਫਿਰ ਮੇਰੇ ਵੱਡੇ ਭਾਜੀ ਤਾਈ ਜੀ ਦੇ ਮੁੰਡੇ ਨੇ ਪੁਲਿਸ ਨੂੰ ਬੁਲਾਇਆ ਤੇ ਉਹ ਜਿੰਨਾ ਚਿਰ ਉਹ ਫਿਰ ਆਏ ਆ ਤੇ ਉਹ ਇੱਥੋਂ ਚਲੇ ਗਏ ਸੀ ਹਮਲਾ ਕਰਕੇ ਤੇ ਫਿਰ ਉਹ ਉਹਨਾਂ ਨੇ ਸਰ ਉਦੋਂ ਚਲੇ ਗਏ ਹਨ ਉਹ ਕਹਿ ਗਏ ਕਿ ਸਵੇਰੇ 10 ਵਜੇ ਆਇਓ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਪਰ ਸਰ ਇਹਨਾਂ ਦੇ ਸੱਟ ਲੱਗੀ ਆ ਉਹ ਹੁਣ ਜਿਸ ਤਰ੍ਹਾਂ ਉਹ ਦੁਬਾਰਾ ਫੇਰ ਆ ਗਏ ਸੀਗੇ ਉਹ ਫੇਰ ਵੀ ਆ ਸਕਦੇ ਆ ਇਸ ਲਈ ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲੇ ਦੱਸੋ ਕੀ ਇਹ ਮਾਮਲਾ ਠਗੜੇਗਾ ਜੀ ਇਹ ਕਰਵਨ ਸਿੰਘ ਤੇ ਰਣਜੀਤ ਸਿੰਘ ਦੋਨੋਂ ਭਰਾ ਨੇ ਇਹਨਾਂ ਦਾ ਆਪਸੀ ਥੋੜਾ ਟਕਰਾਅ ਹੋਇਆ ਜੋ ਟਵਟਾ ਗੇ ਦੇ ਇਕੱਠੇ ਘੂਕ ਕੇ ਚਲਾ ਗਏ ਆ ਦੇ ਘਰੇ ਤੇ ਉਹ ਇਹਦੇ ਮੈਡੀਕਲ ਵਗੈਰਾ ਕਰਾ ਲਏ ਸੱਟ ਲੱਗੀ ਸਿਰ 'ਚ ਦੇ ਇਹਨੇ ਜੋ ਰਿਜ਼ਲਟ ਆਇਆ ਕਰ ਵੀ ਕਰਾਂਗੇ وجہ ਕੀ ਆ ਉਹ ਵਜਾ ਆਪਸੀ ਇਹਨਾਂ ਦਾ ਪਰਿਵਾਰਕ ਮਾਮਲਾ ਕੋਈ ਨਹੀਂ ਸੀਸੀਟੀਵੀ ਆਈ ਸਾਹਮਣੇ ਕੋਈ ਨਹੀਂ ਸੀਸੀਟੀਵੀ ਅਜੇ ਫਿਲਹਾਲ ਤ ਨਹੀਂ ਗੁਰਦੁਆਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ ਗੁਰਦੁਆਰਾ ਸਾਹਿਬ ਚ ਹੈਗੇ ਨੇ ਇੱਥੇ ਰੋੜੇ ਤੇ ਲਿਆ ਜੀ ਐਟਵਾਟਾ ਕੋ ਚੱਲਿਆ ਅੱਜ ਕੀ ਕਾਰਵਾਈ ਕੀਤੀ ਜਾਵੇ ਦੇਖੋ ਜੀ ਮੈਡੀਕਲ ਕਰਾ ਰਹੇ ਆ ਜੇ ਫਿਲਹਾਲ ਜੋ ਰਿਜ਼ਲਟੇ ਦਾ ਆਉਂਦਾ ਉੱਤੇ ਪਰਚਾ ਜੋ ਬੰਦਾ ਕਰਦੀ